ਕੁਰਸੀ ਖਾਲੀ ਕਰ ਗਿਆ, ਭਗਵੰਤ ਮਾਨ ਮਰ ਗਿਆ। ਕੁਰਸੀ ਖਾਲੀ ਕਰ ਗਿਆ, ਭਗਵੰਤ ਮਾਨ ਮਰ ਗਿਆ। ਕੁਰਸੀ ਖਾਲੀ ਕਰ ਗਿਆ।
ਪੰਜਾਬ ਸਰਕਾਰ ਨੇ ਜਿਹੜਾ 1000 ਰੁਪਏ ਮਹਿਲਾਵਾਂ ਨਾਲ ਭਰੋਸਾ ਦਿੱਤਾ ਸੀ, ਉਹ ਨਹੀਂ ਦਿੱਤਾ। ਉਹਦੇ ਰੋਸ ਵਜੋਂ ਸਾਰੀ ਪੰਜਾਬ ਕਾਂਗਰਸ ਜਿਹੜੀ ਆ ਬੜੀ ਜੋਸ਼ ਦੇ ਵਿੱਚ ਆ ਕਿ ਇਹ ਮਹਿਲਾਵਾਂ ਨੂੰ ਦਵਾ ਕੇ ਹੀ ਰਹਿਣਾ। ਇਸੇ ਲੜੀ ਤਹਿਤ ਸ਼ਿਵਾਨੀ ਸ਼ਰਮਾ ਜੀ, ਮਹਿਲਾ ਕਾਂਗਰਸ ਦੇ ਆਗੂ ਅੰਮ੍ਰਿਤਸਰ ਦੇ, ਇੱਥੇ ਸਾਡੇ ਨਾਲ ਮੌਜੂਦ। ਇਹਨਾਂ ਨੇ ਨਿਊ ਅੰਮ੍ਰਿਤਸਰ ਭਾਈ ਗੁਰਦਾਸ ਜੀ ਨਗਰ ਤੇ ਜਿਹੜਾ ਜੀਟੀ ਰੋਡ ਤੇ ਜਾਮ ਲਾਇਆ। ਆਓ ਇਹਨਾਂ ਨਾਲ ਵਾਰਤਾਲਾਪ ਕਰਦੇ। ਮੈਡਮ, ਕੀ ਗੱਲ ਸੀ ਇਹ?
ਜੀ ਦੇਖੋ, ਭਗਵੰਤ ਮਾਨ ਨੇ ਜੋ ਸਰਕਾਰ ਬਣਾਈ ਸੀ, ਵਾਅਦਾ ਕੀਤਾ ਸੀ ਕਿ ਮਹਿਲਾਵਾਂ ਦੇ ਅਕਾਊਂਟ 'ਚ ਸਰਕਾਰ ਬਣਦੇ ਅਗਲੇ ਮਹੀਨੇ ਹਜ਼ਾਰ ਹਜ਼ਾਰ ਰੁਪਇਆ ਆ ਜਾਏਗਾ। 4 ਸਾਲ ਹੋਣ ਨੂੰ ਆ ਗਏ, ਸਾਡਾ ਕਰਜ਼ਾਈ ਹੋ ਗਿਆ, ਇਹਨੇ ਸਾਡੇ ਪੈਸੇ ਨਹੀਂ ਦਿੱਤੇ।
ਇਹ ਦੱਸੋ ਕਿ ਜਿਹੜਾ ਇਹਨਾਂ ਫੈਸਲਾ ਸੀ ਆਮ ਆਦਮੀ ਪਾਰਟੀ ਦਾ ਕਿ 1000 ਰੁਪਈਆ ਮਹਿਲਾਵਾਂ ਨੂੰ ਦੇਣਾ, ਕੀ ਇਹ ਵਾਜਬ ਸੀਗਾ ਪੰਜਾਬ ਦੇ ਖਜ਼ਾਨੇ ਦੀ ਆਰਥਿਕ ਸਥਿਤੀ ਵੇਖਦੇ ਹੋਏ?
ਇਹ ਜਦੋਂ ਜਿੰਨੇ ਸਰਕਾਰ ਬਣਾਣੀ ਸੀ, ਦੇਖੋ ਮਹਿਲਾਵਾਂ ਹੁੰਦੀਆਂ ਭੋਲੀਆਂ ਭਾਲੀਆਂ, ਗੱਲਾਂ 'ਚ ਆ ਜਾਂਦੀਆਂ ਨੇ, ਗੱਲਾਂ 'ਚ ਆ ਕੇ ਉਹਨਾਂ ਨੇ ਸਰਕਾਰ, ਇਹਨਾਂ ਨੇ ਕਿੱਥੋਂ ਨਾ ਪੈਸੇ ਭੇਜਦੇ, ਉਹਦੇ ਕੇਜਰੀਵਾਲ ਨੂੰ ਕਦੀ ਦਿੱਲੀ ਪੈਸੇ ਭੇਜ, ਕਦੀ ਰਾਜਸਥਾਨ ਇਲੈਕਸ਼ਨਾਂ 'ਚ ਭੇਜ, ਨਾ ਦਿੰਦੇ, ਬੀਬੀਆਂ ਨੂੰ ਪੈਸੇ ਦਿੰਦੇ। ਸਰਕਾਰ ਦੇ ਇਹ ਕਹਿੰਦੇ ਸੀ ਸਾਡੇ ਕੋਲ ਬੜੇ ਜਰੀਏ ਹੈ, ਅਸੀਂ ਕਿੱਥੋਂ ਪੈਸੇ ਕਮਾਣੇ ਹੈ ਸਾਨੂੰ ਪਤਾ ਹੈ, ਸਾਡੇ ਕੋਲ ਬੜੇ ਪਲਾਨ ਹੈ। ਉਹ ਸਾਰੇ ਪਲਾਨ ਫੇਲ ਹੋ ਗਏ, ਇਹਨਾਂ ਕੋਲ ਤਨਖਾਹਾਂ ਨਹੀਂ ਸਰਦੀਆਂ ਪਈਆਂ ਮੁਲਾਜ਼ਮਾਂ ਦੀਆਂ।
4 ਲੱਖ ਕਰੋੜ ਦਾ ਕਰਜ਼ਾ ਪੰਜਾਬ ਸਰਕਾਰ ਦੇ ਉੱਤੇ ਬੋਝ ਪੈ ਗਿਆ। ਜੇਕਰ 1000 ਰੁਪਈਆ ਮਹੀਨੇ ਦਾ ਦਿੱਤਾ ਜਾਂਦਾ, ਮੁੱਖ ਮੰਤਰੀ ਸਾਹਿਬ ਨੇ ਕਿਹਾ 1000 ਦੀ ਬਜਾਏ 1100 ਦਿਆਂਗੇ, ਤੇ ਜੇ ਇਹ ਲੱਖਾਂ ਮਹਿਲਾਵਾਂ ਨੂੰ 1100 ਰੁਪਈਆ ਮਹੀਨਾ ਦੇਣਾ ਸ਼ੁਰੂ ਕਰਤਾ ਤੇ ਪੰਜਾਬ ਦੇ ਖਜ਼ਾਨੇ ਦੀ ਕੀ ਹਾਲਤ ਹੋਊਗੀ, ਇਹਦੇ ਬਾਰੇ ਤੁਸੀਂ ਸੋਚਿਆ?
ਐਸੇ ਕਰਕੇ ਤੇ ਅਸੀਂ ਉਹਦਾ ਪੁਤਲਾ ਫੂਕਿਆ ਹੈ ਕਿ ਭਗਵੰਤ ਮਰ ਗਿਆ, ਖਜ਼ਾਨਾ ਖਾਲੀ ਕਰ ਗਿਆ। ਇਹਨੇ ਖਜ਼ਾਨੇ ਖਾਲੀ ਤੇ ਕਰ ਦਿੱਤੇ, ਕਿਉਂਕਿ ਇਹਨੇ ਕਮਾਈ ਦਾ ਤਾਂ ਕੋਈ ਸਾਧਨ ਵੇਖਿਆ ਨਹੀਂ ਕਿ ਅਸੀਂ ਕਮਾਈ ਕਿੱਥੋਂ ਕਰ ਸਕਦੇ ਆ। ਜਿੰਨੀਆਂ ਇਹਨਾਂ ਨੇ ਹੀ ਸਾਰੀਆਂ ਜਿਹੜੀਆਂ ਸੈਂਡ ਸੀ, ਰੇਤਾ ਸੀ, ਉਹ ਇਹਨੇ ਇਹਦੇ ਮੰਤਰੀ ਖਾ ਗਏ ਨੇ। ਜੇ ਸ਼ਰਾਬ ਹੈ ਤੇ ਉਹ ਇਹਨੇ ਥਾਂ ਥਾਂ, ਦੇਖੋ ਤੁਸੀਂ ਸ਼ਰਾਬਾਂ ਦੇ ਠੇਕੇ ਵੇਖੋ ਜਾ ਕੇ, ਏਦਾਂ ਸ਼ੋਰੂਮ ਖੁੱਲੇ ਨੇ ਜਿਵੇਂ ਮੈਂ ਕਹਿੰਨੀ ਆ ਕਿਤੇ ਲਗਜ਼ਰੀ, ਕਿਤੇ ਕੋਈ ਵਧੀਆ ਕੰਮ ਕਰਨ ਲੱਗਾ ਵਾ। ਕਦੀ ਵੇਖੇ ਸੀ ਇੰਨੇ ਵਧੀਆ ਠੇਕੇ? ਧਿਆਨ ਜਾਂਦਾ ਹੈ, ਇੰਨਾ ਸੋਹਣਾ ਸ਼ੋਰੂਮ ਹੈ, ਕਿਹੜਾ ਵੈ? ਉਹ ਕਾਹਦਾ ਸ਼ੋਰੂਮ ਹੁੰਦਾ ਵੈ? ਸ਼ਰਾਬ ਦਾ। ਇਹਨੇ ਸ਼ਰਾਬਾਂ ਦੇ ਠੇਕੇ ਵਧੀਆ ਕੀਤੇ, ਬਾਕੀ ਇਹਨੇ ਸਾਰਿਆਂ ਦੀਆਂ ਜ਼ਿੰਦਗੀਆਂ ਖਰਾਬ ਕਰਤੀਆਂ। ਪੰਜਾਬ ਸਰਕਾਰ ਕਹਿੰਦੀ ਨਸ਼ਾ ਖਤਮ ਕਰਾਂਗੇ, ਸਾਡੀ ਜਵਾਨੀ ਰੋਲਤੀ ਹੈ ਨਸ਼ੇ ਦੇ ਵਿੱਚ। ਹਰ ਮੋੜ ਦੇ ਉੱਤੇ ਤੁਹਾਨੂੰ ਚਿੱਟਾ ਮਿਲ ਜਾਏਗਾ ਹੁਣ।
ਪੰਜਾਬ ਸਰਕਾਰ ਦੇ ਖਜ਼ਾਨੇ ਦੀ ਹਾਲਤ ਬਦਤਰ ਆ। ਇਸ ਨੂੰ ਪੂਰਾ ਕਰਨ ਲਈ ਤੇ ਸਰਕਾਰ ਨੂੰ ਚਲਾਉਣ ਲਈ, ਤਨਖਾਹਾਂ ਦੇਣ ਲਈ ਜਿਹੜੀਆਂ ਸਰਕਾਰੀ ਬਿਲਡਿੰਗਾਂ ਤੇ ਸਰਕਾਰੀ ਪ੍ਰਾਪਰਟੀਆਂ ਵੀ ਵੇਚੀਆਂ ਜਾ ਰਹੀਆਂ।
ਤੁਹਾਨੂੰ ਇਹੀ ਤੇ ਕਹਿ ਰਹੇ ਆ, ਖਜ਼ਾਨਾ ਹੀ ਖਾਲੀ ਕਰ ਗਿਆ, ਪੰਜਾਬ ਨੂੰ ਵੇਚ ਗਿਆ, ਉਜਾੜਤਾ ਪੰਜਾਬ ਨੂੰ। ਤੇ ਜਨਾਨੀਆਂ ਨੂੰ ਫੇਰ ਕਿਤੇ 2-3 ਮਹੀਨੇ ਰੁਪਈਏ ਦੇ ਕੇ ਬਾਅਦ ਚੋਂ ਫੇਰ ਇਹਨਾਂ ਨੂੰ ਵਰਗਲਾਏਗਾ, ਪਰ ਹੁਣ ਨਹੀਂ ਵਰਗਲਣੀਆਂ।
ਸਾਰਾ ਕੁਝ ਉਜਾੜਨ ਦੇ ਬਾਵਜੂਦ ਵੀ ਤੁਸੀਂ ਕਹਿੰਦੇ ਕਿ ਦੇਣਾ ਚਾਹੀਦਾ ਇਹ ਜਿਹੜਾ ਹੈ?
ਇਹਨਾਂ ਨੇ ਕਿਹਾ ਕਿ ਅਸੀਂ ਦੇਵਾਂਗੇ ਹੀ ਦੇਵਾਂਗੇ। 2 ਮਹੀਨੇ ਜੇ ਦੇ ਦੇਗਾ, ਕਹੇਗਾ ਮੈਂ ਦੁਬਾਰਾ ਸਰਕਾਰ ਬਣਾ ਲਾਂ। ਨਹੀਂ, ਸਾਨੂੰ ਚਾਹੀਦਾ ਸਾਡੇ ਸਾਰੇ ਮਹੀਨਿਆਂ ਦੇ ਪੈਸੇ ਦੇਵੇ। ਇਹਦੇ ਕੋਲ ਦਿੱਤੇ ਨਹੀਂ ਜਾਣੇ। ਇਹ ਕਹੀ ਜਾ ਰਹੇ ਨਵੇਂ ਸਾਲ 'ਚ ਤੋਹਫਾ ਦੇ ਰਹੇ, ਨਵੇਂ ਸਾਲ, ਪਤਾ ਨਹੀਂ ਕਿਹੜਾ ਨਵਾਂ ਬੰਬ ਸੁੱਟਣਾ। ਜੇ ਤੋਹਫਾ ਕੋਈ ਨਹੀਂ ਦੇਣਾ ਇਹਨੇ, ਫਿਰ ਕੋਈ ਨਾ ਕੋਈ ਇਹੋ ਜਿਹਾ ਜੁਮਲਾ ਸੁੱਟ ਦੇਣਾ ਵੈ, ਲੋਕਾਂ ਨੂੰ ਫੇਰ ਭਰਮਿਤ ਕਰ ਦੇਣਾ ਵੈ।
ਜੇਕਰ ਨਹੀਂ ਇਹ ਦਿੰਦੇ ਤੇ ਫਿਰ ਤੁਸੀਂ ਕੀ ਕਰੋਗੇ ਹੁਣ?
ਅਸੀਂ ਫੇਰ ਪ੍ਰੋਟੈਸਟ ਕਰਾਂਗੇ। ਅਸੀਂ ਇਹ ਭਗਵੰਤ ਮਾਨ ਦੇ ਘਰ ਦੇ ਬਾਹਰ ਜਾ ਕੇ ਕਰਾਂਗੇ, ਅਸੀਂ ਚੰਡੀਗੜ੍ਹ ਜਾ ਕੇ ਪ੍ਰੋਟੈਸਟ ਕਰਾਂਗੇ। ਸਾਨੂੰ ਜਿੱਥੇ ਸਾਡੇ ਉੱਪਰੋਂ ਸਰਕਾਰ, ਸਾਡੀ ਮਹਿਲਾ ਕਾਂਗਰਸ ਵੱਲੋਂ ਆਦੇਸ਼ ਹੋਏਗਾ, ਉੱਥੇ ਜਾ ਜਾ ਕੇ ਮਹਿਲਾਵਾਂ ਨਾਲ ਕਰਾਂਗੇ। ਦੇਖੋ ਤੁਸੀਂ ਮਹਿਲਾਵਾਂ ਦੇ ਚਿਹਰੇ, ਹਰ ਕਿਸੇ ਨੂੰ ਪੁੱਛੋ, ਤੁਹਾਨੂੰ 1000 ਰੁਪਇਆ ਮਿਲਿਆ ਕਿਸੇ ਨੂੰ? ਤੁਹਾਡੀਆਂ ਪੈਨਸ਼ਨਾਂ ਬੰਦ ਹੋਈਆਂ? ਤੇ ਫੇਰ ਦੱਸੋ, ਇਹ ਨਾਰਾਜ਼ਗੀ ਹੈ ਮਹਿਲਾਵਾਂ ਦੇ ਵਿੱਚ। ਇਹ ਕੋਈ ਕਾਂਗਰਸ ਦੀਆਂ ਮਹਿਲਾਵਾਂ ਨਹੀਂ ਹੈ ਸਿਰਫ, ਇਹ ਆਮ ਘਰਾਂ ਦੀਆਂ ਮਹਿਲਾਵਾਂ ਨੇ।
ਸਾਡੇ ਨਾਲ ਇੱਕ ਹੋਰ ਆਗੂ ਨੇ ਪੰਜਾਬ ਆਪਣਾ ਪ੍ਰਦੇਸ਼ ਦੇ ਜਨਰਲ ਸੈਕਟਰੀ ਤੁਸੀਂ, ਹਾਂ, ਆਪਣਾ ਨਾਮ ਤੇ ਦੱਸੋ।
ਜੀ, ਮੈਂ ਰੀਨਾ ਚੋਪੜਾ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਮਹਿਲਾ ਕਾਂਗਰਸ। ਅੱਜ ਇਸ ਧਰਨੇ ਦੇ ਵਿੱਚ ਆਏ ਹਾਂ। ਦੇਖੋ ਤੁਸੀਂ ਲੇਡੀਜ਼ ਦਾ ਜਿਹੜਾ ਇੰਨਾ ਸਮੂਹ ਦੇਖਿਆ, ਇੰਨਾ ਰਸ਼ ਦੇਖਿਆ, ਇਹ ਸਾਰੀਆਂ ਲੇਡੀਜ਼ ਦਾ ਗੁੱਸਾ ਹੈ ਜਿਹੜਾ ਕਿ ਪੰਜਾਬ ਦੀ ਮਾਨ ਸਰਕਾਰ ਦੇ ਖਿਲਾਫ ਹੈ ਔਰ ਇਹ ਆਪਣੇ ਹੱਕਾਂ ਵਾਸਤੇ ਅੱਜ ਇਹ ਸੜਕਾਂ ਤੇ ਉਤਰਨਾ ਪਿਆ ਹੈ, ਔਰਤਾਂ ਨੂੰ ਆਉਣਾ ਪਿਆ ਇੰਨੀ ਠੰਡ ਦੇ ਬਾਵਜੂਦ ਕਿ ਕਿਉਂ? ਕਿਉਂਕਿ ਉਹਨਾਂ ਦੇ ਹੱਕਾਂ ਦੇ ਜਿਹੜੇ ਹੈ ਖਿਲਾਫਵਰਜ਼ੀ ਬਹੁਤ ਹੋਈ ਹੈ, ਉਹਨਾਂ ਨੂੰ ਕੁਝ ਵੀ ਨਹੀਂ ਮਿਲਿਆ। ਆਉਣ ਵਾਲੇ ਇਹ ਜਿਹੜੇ 4 ਸਾਲ ਬੀਤ ਗਏ ਹੈ ਔਰ ਅਗਲੇ ਵੀ ਆਉਣ ਵਾਲੇ ਜਿਹੜਾ 1 ਸਾਲ ਹੈ, ਉਹਦੇ ਵਿੱਚ ਹੀ ਉਹਨਾਂ ਨੂੰ ਕੋਈ ਖਾਸ ਆਸ ਨਹੀਂ ਹੈ ਇਸ ਸਰਕਾਰ ਤੋਂ, ਇਸ ਲਈ ਇਹ ਜਿਹੜਾ ਧਰਨਾ ਲਗਾਇਆ ਗਿਆ।
Punjab Time ਤੋਂ ਪੀਐਸ ਪਾਸੀ।